Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਮੁਹਾਵਰੇ ਕਰਾਂਗੇ। Now let's start. Number first ਹੈ ਚਾਂਦੀ ਦੀ ਜੁੱਤੀ ਮਾਰਨਾ, ਰਿਸ਼ਵਤ ਦੇਣੀ। ਅੱਜ ਕੱਲ੍ਹ ਚਾਂਦੀ ਦੀ ਜੁੱਤੀ ਮਾਰੇ ਬਿਨਾਂ ਕੋਈ ਸਰਕਾਰੀ ਕੰਮ ਨਹੀਂ ਬਣਦਾ, ਯਾਨੀ ਕਿ ਰਿਸ਼ਵਤ ਦਿੱਤੇ ਬਿਨਾਂ ਕੋਈ ਵੀ ਕੰਮ ਨਹੀਂ ਹੁੰਦਾ। ਜਾਨ ਤਲੀ ਤੇ ਧਰਨੀ, ਜਾਨ ਖਤਰੇ ਵਿੱਚ ਪਾਉਣੀ। ਦੇਸ਼ ਦੀ ਰੱਖਿਆ ਕਰਨ ਲਈ ਭਾਰਤੀ ਸੈਨਿਕ ਆਪਣੀ ਜਾਨ ਤਲੀ ਤੇ ਧਰ ਦਿੰਦੇ ਹਨ। ਨੰਬਰ ਥਰਡ ਹੈ ਜੀ ਭਰ ਜਾਣਾ, ਕਿਸੇ ਚੀਜ਼ ਤੋਂ ਮਨ ਉੱਠ ਜਾਣਾ ਜਾਂ ਦਿਲ ਤੰਗ ਹੋ ਜਾਣਾ ਜਾਂ ਇੱਛਾ ਨਾ ਰਹਿਣੀ। ਤਿੰਨਾਂ ਵਿੱਚੋਂ ਕੋਈ ਵੀ ਅਰਥ ਅਸੀਂ ਲਿਖ ਸਕਦੇ ਹਾਂ ਇੱਕ। ਉਹੀ ਕੰਮ ਹਰ ਰੋਜ਼ ਕਰਕੇ ਮੇਰਾ ਜੀ ਭਰ ਗਿਆ ਹੈ, ਯਾਨੀ ਕਿ ਰੋਜ਼ ਇੱਕ ਰੂਟੀਨ ਕਰਦੇ ਕਰਦੇ ਮੇਰਾ ਦਿਲ ਜਿਹੜਾ ਭਰ ਗਿਆ। ਝੱਟ ਟਪਾਉਣਾ, ਜਲਦੀ ਨਾਲ ਕੰਮ ਮੁਕਾ ਦੇਣਾ। ਉਸਨੇ ਸਾਰਾ ਹੋਮਵਰਕ ਝੱਟ ਟਪਾ ਦਿੱਤਾ ਤੇ ਖੇਡਣ ਚਲਾ ਗਿਆ। ਨੈਕਸਟ ਹੈ ਦੰਦ ਖੱਟੇ ਕਰਨਾ ਜਾਂ ਕਰਨੇ, ਹਰਾ ਦੇਣਾ। ਭਾਰਤੀ ਕ੍ਰਿਕਟ ਟੀਮ ਨੇ ਪਾਕਿਸਤਾਨੀ ਟੀਮ ਦੇ ਦੰਦ ਖੱਟੇ ਕਰ ਦਿੱਤੇ। ਫੁੱਲੇ ਨਾ ਸਮਾਉਣਾ, ਬਹੁਤ ਖੁਸ਼ ਹੋਣਾ। ਪੁੱਤਰ ਦੀ ਤਰੱਕੀ ਵੇਖ ਕੇ ਮਾਂ-ਪਿਓ ਫੁੱਲੇ ਨਾ ਸਮਾਏ। ਝੱਟ ਟਪਾਉਣਾ, ਝੱਟ ਟਪਾਉਣਾ ਦੇ ਦੋ ਅਰਥ ਬਣਦੇ, ਇੱਕ ਇਹ ਵਾਲਾ ਤੇ ਦੂਸਰਾ ਗੁਜ਼ਾਰਾ ਕਰਨਾ। ਅੱਜ ਕੱਲ੍ਹ ਮਹਿੰਗਾਈ ਵਧਣ ਕਾਰਨ ਆਮ ਲੋਕਾਂ ਨੂੰ ਝੱਟ ਟਪਾਉਣਾ ਬਹੁਤ ਔਖਾ ਹੈ, ਯਾਨੀ ਕਿ ਉਹਨਾਂ ਦਾ ਗੁਜ਼ਾਰਾ ਕਰਨਾ ਬਹੁਤ ਹੀ ਜ਼ਿਆਦਾ ਔਖਾ ਹੈ, ਗਰੀਬ ਲੋਕਾਂ ਦਾ ਜਾਂ ਆਮ ਲੋਕਾਂ ਦਾ। ਡਿੱਗੀ ਡਾਹਣੀ, ਹਿੰਮਤ ਹਾਰ ਜਾਣਾ ਜਾਂ ਹੌਸਲਾ ਛੱਡ ਦੇਣਾ, ਦੋਨਾਂ ਦਾ ਇੱਕੋ ਹੀ ਮਤਲਬ ਹੈ। ਜਦੋਂ ਦਾ ਉਸਦਾ ਪੁੱਤਰ ਮਰਿਆ ਹੈ, ਉਸਨੇ ਤਾਂ ਡਿੱਗੀ ਡਾਹ ਲਈ ਹੈ, ਯਾਨੀ ਕਿ ਉਹਨੇ ਹਿੰਮਤ ਹੀ ਹਾਰ ਲਈ ਹੈ। ਨੱਕ ਚੜਾਉਣਾ, ਘਮੰਡ ਕਰਨਾ ਜਾਂ ਘ੍ਰਿਣਾ ਕਰਨੀ। ਥੋੜ੍ਹੀ ਜਿਹੀ ਕਾਮਯਾਬੀ ਮਿਲਣ ਤੇ ਉਸਨੇ ਨੱਕ ਚੜ੍ਹਾ ਲਈ। ਪਿੱਛਾ ਛੁਡਾਉਣਾ, ਮਗਰੋਂ ਲਾਹੁਣਾ। ਉਸ ਬੰਦੇ ਤੋਂ ਪਿੱਛਾ ਛੁਡਾਉਣਾ ਬਹੁਤਾ ਸੌਖਾ ਨਹੀਂ ਹੈ ਜਾਂ ਬਹੁਤਾ ਸੌਖਾ ਨਹੀਂ ਸੀ। ਨੈਕਸਟ ਹੈ ਬਾਂਹ ਫੜਨੀ, ਸਹਾਇਤਾ ਕਰਨੀ ਜਾਂ ਸਹਾਰਾ ਦੇਣਾ। ਦੋਨਾਂ ਚੋਂ ਕੋਈ ਇੱਕ ਅਰਥ ਅਸੀਂ ਲਿਖ ਸਕਦੇ ਹਾਂ। ਮੁਸੀਬਤ ਦੇ ਸਮੇਂ ਤੇ ਆਪਣੇ ਭੈਣ ਭਰਾ ਹੀ ਬਾਂਹ ਫੜਦੇ ਹਨ। ਭੰਗ ਪੁੱਜਣਾ, ਖਾਣ ਨੂੰ ਕੁਛ ਨਾ ਹੋਣਾ। ਪਿਤਾ ਜੀ ਦੀ ਮੌਤ ਤੋਂ ਬਾਅਦ ਹਰਮਨ ਦੇ ਘਰ ਭੰਗ ਪੁੱਜ ਰਹੀ ਹੈ, ਯਾਨੀ ਕਿ ਉਹਦੇ ਘਰ ਵਿੱਚ ਪਿਤਾ ਦੀ ਮੌਤ ਤੋਂ ਬਾਅਦ ਕੁਛ ਵੀ ਨਹੀਂ ਹੈ ਖਾਣ ਨੂੰ, ਜਾਂ ਗਰੀਬ ਹੋਣਾ ਵੀ ਇਹਦਾ ਅਰਥ ਹੋ ਸਕਦਾ। ਨੈਕਸਟ ਹੈ ਭਾਅ ਭਾਅ ਕਰਨਾ, ਉਜਾੜ ਹੋਣੀ ਜਾਂ ਬੇਰੌਣਕੀ ਹੋਣੀ। ਛੁੱਟੀਆਂ ਦੇ ਦਿਨਾਂ ਵਿੱਚ ਸਕੂਲ ਵੀ ਭਾਂ ਭਾਂ ਹੀ ਕਰਦੇ ਹਨ, ਮਤਲਬ ਕਿ ਜਦੋਂ ਛੁੱਟੀਆਂ ਹੁੰਦੀਆਂ ਤੇ ਸਕੂਲ ਵਿੱਚ ਕੋਈ ਬੱਚੇ ਨਹੀਂ ਹੁੰਦੇ ਤੇ ਸ਼ਾਂਤੀ, ਉਜਾੜ ਹੁੰਦਾ, ਬੇਰੌਣਕੀ ਹੁੰਦੀ ਹੈ। ਬੁੱਲੇ ਲੁੱਟਣਾ, ਐਸ਼ ਕਰਨੀ। ਮਾਪਿਆਂ ਦੇ ਸਿਰ 'ਤੇ ਔਲਾਦ ਬੁੱਲੇ ਲੁੱਟਦੀ ਹੈ। ਨੈਕਸਟ ਹੈ ਨੰਬਰ ਪੰਦਰਾਂ ਤੇ ਪੱਲੇ ਬੰਨ੍ਹ ਲੈਣਾ, ਗੱਲ ਮੰਨ ਲੈਣੀ। ਸਾਨੂੰ ਗੁਰੂ ਸਾਹਿਬਾ ਗੁਰੂ ਸਾਹਿਬਾ ਦੀਆਂ ਸਿੱਖਿਆਵਾਂ ਨੂੰ ਪੱਲੇ ਬੰਨ੍ਹ ਲੈਣਾ, ਬੰਨ੍ਹ ਕੇ ਰੱਖਣਾ ਚਾਹੀਦਾ ਹੈ, ਜਾਂ ਸਾਨੂੰ ਆਪਣੇ ਮਾਪਿਆਂ ਦੀ ਸਿੱਖਿਆ ਨੂੰ ਪੱਲੇ ਬੰਨ੍ਹ ਲੈਣਾ ਚਾਹੀਦਾ ਹੈ ਜਾਂ ਅਧਿਆਪਿਕਾ ਦੀ, ਠੀਕ ਹੈ, ਕੁਛ ਵੀ ਲਿਖ ਸਕਦੇ ਹਾਂ। ਐਂਡ ਲਾਸਟ ਹੈ ਪਾਣੀ ਵਾਰਨਾ, ਵਾਰੇ ਜਾਣਾ ਜਾਂ ਬਹੁਤ ਪਿਆਰ ਕਰਨਾ। ਮਾਂ ਆਪਣੇ ਬੱਚੇ ਤੋਂ ਪਾਣੀ ਵਾਰਦੀ ਹੈ, ਯਾਨੀ ਕਿ ਮਾਂ ਆਪਣੇ ਬੱਚੇ ਨੂੰ ਕੀ ਕਰਦੀ? ਬਹੁਤ ਜ਼ਿਆਦਾ ਪਿਆਰ ਕਰਦੀ ਹੈ, ਠੀਕ ਹੈ।